ਸਤਿ ਸ਼੍ਰੀ ਅਕਾਲ ਜੀ, Kissan pashu palak ਦੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਪੰਜ ਪਸ਼ੂ ਦਿਖਾਵਾਂਗੇ, ਤਿੰਨ ਦਿਖਾਵਾਂਗੇ ਜਰਸੀ, ਇੱਕ HF ਚ ਪੈਂਦੀ ਆ ਤਾਜੀ ਸੂਈ, ਤੇ ਇੱਕ ਝੋਟੀ ਦਿਖਾਵਾਂਗੇ ਦੂਜਾ ਸੂਆ, ਮਹੀਨੇ ਦੇ ਲਗਭਗ ਗੱਭਣ ਹੈ ਤੇ ਚਾਰ ਚਾਰ ਤੋਂ ਪੰਜ ਮਹੀਨੇ ਦੀ ਸੂਈ ਹੋਈ ਆ ਤੇ ਚੰਗਾ ਦੁੱਧ ਤਿਆਰੀ ਦਾ, ਤੇ ਰੇਟ ਉਹਦਾ ਬਿਲਕੁਲ ਦੁੱਧ ਦੇ ਹਿਸਾਬ ਨਾਲ ਨਾਰਮਲ ਹੀ ਮਿਲੂਗਾ ਤੁਹਾਨੂੰ। ਬਾਕੀ ਰੇਟ ਸਾਰੇ ਪਸ਼ੂਆਂ ਦੇ ਕਰਾ ਦਾਂਗੇ, ਕੱਲਾ ਕੱਲਾ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾਓ ਜੀ। ਹੋਰ ਕਿਵੇਂ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ?
ਵਧੀਆ, ਠੀਕ, ਤੁਸੀਂ ਦੱਸੋ?
ਫਿੱਟਾ ਕੰਮ?
ਹਾਂਜੀ ਹਾਂਜੀ ਵਧੀਆ ਜੀ।
ਕਿਹੜੇ ਪਾਸੇ ਕਰੀ ਸ਼ੁਰੂ ਫਿਰ?
ਇਧਰੋਂ ਕਰ ਲੈਂਦੇ ਹਾਂ ਬਾਈ।
ਇੱਥੋਂ ਕਰ ਲਈਏ।
ਹਾਂਜੀ ਹਾਂਜੀ ਬਾਈ, ਇਹ ਦੋ ਗੱਭਣਾਂ ਨੇਗੀਆਂ।
ਹਾਂ, ਦੋ ਗੱਬਣਾ ਆ ਗਈਆਂ ਹਨਾ? ਠੀਕ ਹੈ ਗੱਲ। ਤਾਂ ਆਹ ਤੋੜ ਦੋ ਖੋਲ ਕੇ, ਇਹ ਤੇ ਮਾਰ ਦੇ ਗੈਰੀ ਕੈਮਰਾ। ਇਹਦਾ ਸੂਆ ਕਿਹੜਾ ਬਾਈ?
ਇਹਨੇ ਬਾਈ ਦੂਜੇ ਸੂਏ ਸੂਣਾ ਵਾ।
ਕੈ ਇੱਕ ਦਿਨ ਕੱਢ ਦੂਗੀ?
ਦਿਨ ਪੂਰੇ ਆ, ਉੱਪਰ ਦਿਨ ਲੈ ਜੂਗੀ ਤਿੰਨ ਚਾਰ ਦਿਨ।
ਠੀਕ ਹੈ, ਦੋ ਚਾਰ ਦਿਨ ਕੱਢ ਦੂਗੀ।
ਹਾਂ, ਦੋ ਚਾਰ ਦਿਨ ਕੱਢ ਜੂਗੀ।
ਆ ਦੋ ਚਾਰ ਦਿਨ ਇਹ ਕੱਢ ਦੂ। ਤੇ ਨਸਲ ਇਹਦੀ ਆ ਗਈ ਜਰਸੀ, ਤੇ ਕੱਦ ਵੀ ਠੀਕ ਆ ਤੇ ਜਾਨ ਵੀ ਚੰਗੀ ਆ।
ਹੂੰ, ਲੇਵਾ ਲੂਵਾ ਵਧੀਆ ਬਣਿਆ ਹੋਇਆ
ਹਾਂ, ਲੇਵਾ ਸੋਹਣਾ, ਥਣ ਕੱਲਾ ਕੱਲਾ ਲੱਗਿਆ, ਥਣ ਲੱਗਿਆ ਮੁੱਠੀ ਵਾਲਾ। ਇੱਥੋਂ ਕੇਰਾਂ ਹੋਰ ਘੁਮਾ ਦੋ ਜੀ ਇਹਨੂੰ, ਘੁਮਾ ਦੋ ਘੁਮਾ ਦੋ ਘੁਮਾ ਦੋ ਉਰਲੇ ਪਾਸੇ, ਇੱਥੋਂ ਮਾਰ ਦੀ ਇਹਦੀ ਫੇਸ ਕੁਆਲਿਟੀ ਦੀ।
ਵਾ, ਕੱਦ ਕਾਠ ਵੀ ਪੂਰਾ ਵਧੀਆ ਇਹਦਾ।
ਹਾਂ, ਕੱਦ ਵੀ ਚੰਗਾ ਆ ਗਿਆ ਤੇ ਨਸਲ ਆ ਗਈ ਸੱਜਣੋ ਜਰਸੀ। ਜਰਸੀ ਘੱਟ ਹੀ ਮਿਲਦੀਆਂ ਨੇ, ਡਿਮਾਂਡ ਜਰਸੀ ਦੀ ਬਣੀ ਰਹਿੰਦੀ ਆ ਅਕਸਰ। ਸੂਆ ਹੈਗੀ ਆ ਦੂਜਾ, ਤੇ ਬਾਈ ਕਹਿੰਦਾ ਦਿਨ ਇਹਦੇ ਪੂਰੇ ਆ ਵੀ ਦੋ ਤੋਂ ਚਾਰ ਦਿਨ ਹੋ ਸਕਦਾ ਵੀ ਉੱਪਰ ਲੈ ਜੇ। ਗੱਡੀ ਗੱਪੇ 'ਚ ਚੜ ਕੇ ਪਹਿਲਾਂ ਵੀ ਸੂ ਸਕਦੀ ਆ ਇੱਕ ਅੱਧਾ ਦਿਨ।
ਹਾਂ ਬਾਈ।
ਤੇ ਬਾਕੀ ਲੇਵਾ ਸੋਹਣਾ ਦਿਖਾਉਂਦੀ ਆ। ਦੁੱਧ ਕਿੰਨਾ ਕੁ ਪਾ ਦੂ ਬਾਈ ਇਹ?
ਦੁੱਧ ਬਾਈ ਪਾਈ ਜਾਊ ਇਹ ਚੌਦਾਂ ਪੰਦਰਾਂ ਦੇ ਕਰੀਬ ਆਰਾਮ ਨਾਲ, ਲੇਵੇ ਦੇ ਹਿਸਾਬ ਨਾਲ।
ਚੌਦਾਂ ਪੰਦਰਾਂ ਦੇ ਏੜ ਗੇੜ ਆ, ਮੇਰਾ ਖਿਆਲ ਆ ਕੱਢ ਦੂਗੀ ਹਜੇ ਦੋ ਚਾਰ ਦਿਨ ਹਨਾ।
ਹਾਂ ਬਾਈ, ਦੋ ਚਾਰ ਦਿਨ ਇਹ ਤਾਂ ਧੂੜ ਧੂੜ ਜੀ ਭਰਨੀ ਆ ਹੁਣ।
ਹਾਂ, ਪਿਆ ਪਈਆਂ ਨੇ ਢਿੱਲਾਂ ਜਿਹੀਆਂ, ਕਿਉਂਕਿ ਕਈ ਵਾਰੀ ਐ ਹੁੰਦਾ ਮਾਲਕ ਦੇ ਦੱਸਣ 'ਚ, ਜਾਂ ਜਿਵੇਂ ਸਰਦੀ ਦਾ ਮੌਸਮ ਆ, ਸਰਦੀ 'ਚ ਦੋ ਚਾਰ ਦਿਨ ਵੱਧ ਕੱਢ ਦਿੰਦੇ ਨੇ ਹਨਾ।
ਹਾਂ, ਸਰਦੀ ਚ ਕੱਢ ਦਿੰਦੇ ਆ। ਹਾਂਜੀ।
ਅਗਲੇ ਬੰਨੇ ਵੀ ਦਿਖਾ ਦੇ ਗਰੀ, ਆਰਡਰ ਉਰ ਲਈ ਆ, ਇਧਰਲੇ ਬੰਨੇ ਮਾਰ ਕੇ ਦਿਖਾ ਦੇ। ਚਵਾਈ ਚਬੂਈ ਦੀ ਕਿਵੇਂ ਦੱਸੀ ਆ?
ਚਵਾਈ ਚਵੂਈ ਦੀ ਪੂਰੀ ਇੱਕ ਨੰਬਰ ਆ ਬਾਈ।
ਜਰਸੀ ਲੱਗਿਆ ਹੋਊ ਇਹਦੇ ਅੱਗੇ।
ਹਾਂਜੀ ਬਾਈ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ ਰੇਟ ਹੈਗਾ ਬਿਆਲੀ ਹਜ਼ਾਰ ਜੀ।
ਰੇਟ ਬਿਆਲੀ ਹਜ਼ਾਰ ਆ, ਮਾਨਤਾਨ ਉਹ ਚੋਂ ਕਰ ਦਾਂਗੇ, ਮਾਨਤਾਨ ਹੋ ਜਾਊਗਾ।
ਮਾਣ ਤਾਣ ਕਰ ਦਾਂਗੇ ਬਾਈ ਮੌਕੇ ਤੇ।
ਤੇ ਮੁੱਲ ਇਹਦਾ ਬਿਆਲੀ ਹਜ਼ਾਰ ਆ ਸਿਰਫ। ਸੂਆ ਦੂਜਾ, ਇੱਕ ਦੋ ਦਿਨਾਂ ਦੇ ਏੜ ਗੇੜੇ ਸੂਪੂਗੀ ਹਨਾ।
ਹਾਂਜੀ, ਇੱਕ ਦੋ ਦਿਨ ਦੀ ਰੇਟ, ਬਾਕੀ ਠੰਡ ਦੇ ਮੌਸਮ ਕਰਕੇ ਇੱਕ ਦੋ ਦਿਨ ਵੱਧ ਵੀ ਲੈ ਕੇ ਜਾ ਸਕਦੀ।
ਹਾਂ, ਤੇ ਹੁਣ ਤੇ ਹੁਣ ਲੈ ਆ ਇਧਰਲੇ ਬੰਨੇ। ਆਹ ਤਾਂ ਤਿਆਰੀ ਜੀ ਲੱਗਦਾ ਕੇਸ ਮੈਨੂੰ ਹੈ।
ਇਹ ਬਾਈ ਤਿਆਰ ਹੀ ਆ।
ਹਾਂ, ਇਹ ਕੇਸ ਤਾਂ ਤਿਆਰੀ ਜਿਹਾ, ਲੇਵਾ ਜਮਾ ਪੱਥਰ ਵਰਗਾ। ਇਹਦਾ ਸੂਆ ਕਿਹੜਾ ਬਾਈ?
ਹੂੰ, ਇਹਨੇ ਬਾਈ ਪਲੂਣ ਹੀ ਸੂਣਾ ਵਾ, ਛੇ ਦੰਦ ਵੱਛੀ ਆ।
ਪਹਿਲਣ, ਦੰਦਾਂ 'ਚ ਛੇ ਦੰਦ, ਸੂਆ ਪਹਿਲਾ ਸੂ ਕੀ। ਲੈ ਚਲੋ ਜੀ ਨੇੜੇ ਜਿਹੇ ਫੜ ਕੇ ਤੋੜ ਦੋ ਮਾੜਾ ਜਿਹਾ। ਤੇ ਇਹ ਵੀ ਪਿਓਰ ਜਰਸੀ ਜੀ ਆ ਗਈ ਹੈ ਨਾ।
ਹੂੰ, ਇਹ ਵੀ ਪਿਓਰ ਜਰਸੀ ਦੀ ਆ ਜੀ।
ਥਣ ਬੜਾ ਚੰਗਾ ਲੱਗਿਆ ਇਹਨੂੰ, ਥਣ ਇਹਨੂੰ ਮੱਝਾਂ ਨਾਲ ਦਾ ਲੱਗਿਆ ਤੇ ਲੱਗਿਆ ਪੂਰੇ ਗੈਪ ਤੇ ਆ, ਮੁੱਠੀ ਵਾਲਾ ਥਣ ਲੱਗਿਆ। ਆਰਡਰ ਦਾ ਸਾਈਜ਼ ਵੀ ਸੋਹਣਾ ਦਿਖਾਉਂਦੀ ਆ ਤੇ ਸੂਆ ਸੂੰਦੀ ਆ ਪਹਿਲਾਂ, ਤਕਰੀਬਨ ਪੂਰੇ ਹੀ ਹੋਣਗੇ ਦਿਨ ਇਹਦੇ ਬਾਈ ਹਨਾ।
ਦਿਨ ਪੂਰੀ ਆ ਬਾਈ, ਆਏ ਨਹੀਂ ਪਤਾ ਤੇਰੀ ਵੀਡੀਓ ਪਾਉਂਦੇ ਪਾਉਂਦੇ ਸੂਈ ਪਾਵੇ।
ਆਰਡਰ ਆ ਹੋ ਸਕਦਾ ਵੀ ਅੱਜ ਸ਼ਾਮ ਤੱਕ ਇਹ ਸੂ ਪਏ ਹਨਾ।
ਹਾਂ ਹਾਂ ਹਾਂ।
ਤੇ ਇੱਥੇ ਤਾਂ ਥਣ ਦਾ ਸਾਈਜ਼ ਦਿਖਾ ਦੀਆਂ ਅਗਲੇ ਬੰਨੇ ਲਾ ਕੇ ਨੇੜੇ। ਤੇ ਆਰਡਰ ਰੱਖੂਗੀ ਬਿਲਕੁਲ ਬਾਈ ਫਿਕਸ ਜਾਂ ਨਾਲ ਲੱਗਮਾ ਹਨਾ, ਟੁੱਟਮਾ ਆਰਡਰ ਨਹੀਂ ਰੱਖਦੀ।
ਹਾਂ, ਫਿਕਸ ਜਾਂ ਨਾਲ ਦਾ।
ਬਾਕੀ ਸੂ ਕੇ ਤੁਹਾਨੂੰ ਪਤਾ ਵੀ ਗਾਵਾਂ ਸੂ ਕੇ ਥੋੜਾ ਜਿਹਾ ਬਣ ਜਾਂਦੀਆਂ ਹੁੰਦੀਆਂ, ਥੱਲਿਓਂ ਮੌਕੇ ਦੀ ਫਸ ਜਾਂਦੀਆਂ ਨੇ।
ਹੂੰ ਹੂੰ ਹੂੰ
ਤੇ ਬਾਕੀ ਥਣ ਦਾ ਸਾਈਜ਼ ਜਿਵੇਂ ਪਹਿਲਣ ਆ, ਪਹਿਲਣ ਦੇ ਹਿਸਾਬ ਨਾਲ ਸਾਈਜ਼ ਬਹੁਤ ਸੋਹਣਾ ਥਣ ਦਾ, ਤੇ ਲੱਗਿਆ ਪੂਰੇ ਗੈਪ ਤੇ ਹੋਇਆ। ਇਧਰਲੇ ਬੰਨੇ ਵੀ ਦਿਖਾ ਦੇ ਗਰੀ, ਅਗਲੇ ਬੰਨੇ। ਤੇ ਆਰਡਰ ਆ ਜਿਹੜਾ ਆਰਡਰ ਹੈਗਾ ਬਿਲਕੁਲ ਨਾਲ ਲੱਗਮਾ ਫਿਕਸ। ਥੱਲਿਓਂ ਦਿਖਾ ਦੇ ਇਧਰੋਂ ਇੱਥੋਂ। ਥਣ ਦਾ ਸਾਈਜ਼ ਬਹੁਤ ਸੋਹਣਾ, ਆਰਡਰ ਬਿਲਕੁਲ ਫਿਕਸ ਆ, ਚਵਾਈ ਦੀ ਸੋਹਣੀ ਨਿਕਲੂ ਬੱਚੀ। ਦੰਦਾਂ 'ਚ ਹੈਗੀ ਆ ਛੇ ਦੰਦ। ਇਹਦਾ ਭਾਅ ਕੀ ਰਹੂਗਾ ਬਾਈ?
ਇਹਦਾ ਬਾਈ ਛੱਤੀ ਹਜ਼ਾਰ ਮੁੱਲ,
ਇਹਦਾ ਮੁੱਲ ਛੱਤੀ ਹਜ਼ਾਰ ਆ, ਉਹਦੇ ਚ ਮਾਨ ਤਾਨ ਕਰ ਦਾਂਗੇ ਆ।
ਮਾਣ ਤਾਣ ਕਰ ਦਾਂਗੇ ਬਾਈ।
ਬਾਕੀ ਕਿਉਂਕਿ ਜਿਵੇਂ ਗਾਵਾਂ ਦਾ ਸਿਸਟਮ ਦਾ ਹੁਣ ਸੱਜਣੋਂ ਬਲੈਕ ਵਾਲੀ ਹੋਇਆ ਪਿਆ ਹੈਗਾ, ਗਾਵਾਂ ਬਹੁਤ ਘੱਟ ਨਿਕਲਦੀਆਂ ਬਾਈ ਹਨਾ।
ਗਾਵਾਂ ਬਹੁਤ ਘੱਟ ਬਾਈ, ਮਸਾਂ ਮਿਲਦੀਆਂ ਗਾਵਾਂ।
ਗਾਵਾਂ ਦਾ ਕੰਮ ਹੁਣ ਬਲੈਕ ਵਾਲਾ, ਤੇ ਰੇਟ ਵੀ ਬਾਈ ਦਾ ਲੋਟ ਹੈ। ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ, ਤੇ ਇਹਦਾ ਕੀ ਸੀਨ ਆ ਬਾਈ?
ਇਹ ਬਾਈ ਤੋਕੜ ਗੱਭਣਾ, ਪੰਜਾਂ ਮਹੀਨਿਆਂ ਦੀ ਗੱਭਣ।
ਪੰਜ ਦੀ ਗੱਭਣ, ਦੁੱਧ ਕਿੰਨਾ?
ਹਾਂਜੀ, ਦੁੱਧ ਬਾਈ ਸੱਤ ਲੀਟਰ ਆ ਇਹਦੇ ਥੱਲੇ।
ਸੱਤ ਕਿਲੋ। ਉਹ ਆਰਡਰ ਦਾ ਸਾਈਜ਼ ਸੋਹਣਾ, ਤਾਜੀ ਆਰਡਰ ਬਹੁਤ ਬਣਾਉਂਦੀ ਹੋਣੀ ਹੈ ਨਾ।
ਹੂੰ, ਤਾਜ਼ੀ ਤਾਂ ਬਾਈ ਦੁੱਧ ਦਿੰਦੇ ਹੀ ਹੋਵੇ ਸੋਲਾਂ ਸਤਾਰਾਂ ਲੀਟਰ।
ਸੂਆ ਕਿਹੜਾ ਇਹਦਾ?
ਸੂਆ ਬਾਈ ਦੂਜਾ ਇਹਦਾ,
ਦੂਜਾ ਸੂਆ, ਅੱਗੇ ਤੀਜੇ ਸੂਏ ਸੂਣਾ।
ਹੂੰ, ਤੀਜੇ ਸੂਆ ਬਾਈ।
ਇੱਥੋਂ ਕੇਰਾਂ ਹੋਰ ਘੁਮਾ ਦਿਓ ਜੀ, ਬੋਚ ਕੇ ਬੋਚ ਕੇ ਬੋਚ ਕੇ ਬੋਚ ਕੇ ਘੁਮਾ ਦਿਓ ਇਹਨੂੰ। ਆ ਗਈ ਸੱਜਣੋ ਇਹ ਵੀ ਪਿਓਰ ਜਰਸੀ ਦੇ ਵਿੱਚ, ਤੇ ਕੱਦ ਜਿਵੇਂ ਤੁਹਾਨੂੰ ਪਤਾ ਜਰਸੀਆਂ ਦਾ ਜਿੰਨਾ ਕੁ ਹੁੰਦਾ, ਪਰ ਹੈਗੀ ਜਾਨ ਵਾਲੀ ਆ। ਤੇ ਆਰਡਰ ਦਾ ਸਾਈਜ਼ ਬਹੁਤ ਸੋਹਣਾ, ਪੰਜਾਂ ਮਹੀਨਿਆਂ ਦੀ ਗੱਭਣ ਹੈ, ਤੇ ਅੱਠ ਕਿਲੋ ਦੁੱਧ ਬਾਈ ਕਹਿੰਦਾ ਹਲੇ ਵੀ ਇਹਦੇ ਕੋਲੇ ਸੱਜਣੋ ਹਾਜ਼ਰ ਆ। ਅੱਗੇ ਬਣਨ ਵਾਲੀ ਆਈਟਮ ਆ, ਕਿਉਂਕਿ ਨਾਲੇ ਹੁਣ ਦੁੱਧ ਪਿਆ ਦੂਗੀ ਤੇ ਨਾਲੇ ਗੱਭਣ ਇਹਦੀ ਅੱਗੇ ਉਮੀਦ ਵੀ ਆ ਸੂਣ ਦੀ ਗਾਹਾਂ ਜਾ ਕੇ।
ਹਾਂਜੀ ਬਾਈ,
ਤੇ ਰੰਗ ਰੂਪ ਦੀ ਵੀ ਬਹੁਤ ਸੋਹਣੀ ਆ, ਤੇ ਆ ਗਈ ਪਿਓਰ ਜਰਸੀ ਚ, ਥਣ ਦਾ ਸਾਈਜ਼ ਵੀ ਸੋਹਣਾ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਓਕੇ ਆ ਬਾਈ ਇਹ।
ਕਿਉਂਕਿ ਆਪਾਂ ਨੇ ਤਾਂ ਚੋ ਕੇ ਚੈੱਕ ਕਰਕੇ ਲਈ ਹੋਣੀ ਆ।
ਹਾਂਜੀ ਹਾਂਜੀ ਬਾਈ।
ਤੇ ਇੱਥੋਂ ਗਹਿਰੀ ਬਾਡੀ ਦਿਖਾ ਦੇ ਪਿਛਾਂ ਵਾਲੇ ਬੰਨਿਓ, ਤੇ ਬਾਡੀ ਦੀ ਵੀ ਸਾਫ ਸੁਥਰੀ ਆ। ਤੇ ਆ ਗਈ ਪਿਓਰ ਜਰਸੀ ਦੇ ਵਿੱਚ ਤੋਕੜ ਗੱਬਣ, ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ, ਬੱਚਾ ਨਹੀਂ ਹੈਗਾ ਬਾਈ ਇਹਦੇ ਨਾਲ, ਇੱਦਾਂ ਹੀ।
ਏਦਾਂ ਹੀ ਮਿਲਦੀ ਆ ਠੰਡੀ।
ਹਾਂਜੀ ਹਾਂਜੀ ਬਾਈ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ ਅਠਾਈ ਹਜ਼ਾਰ ਆ ਮੁੱਲ।
ਇਹਦਾ ਅਠਾਈ। ਜੇ ਕਿਸੇ ਸੱਜਣ ਨੇ ਤਿੰਨੇ ਜਰਸੀਆਂ ਲੈਣੀਆਂ ਹੋਈਆਂ ਹੋ ਜੂ ਮਾਨਤਾਨ ਇਕੱਠੀਆਂ?
ਹਾਂਜੀ, ਮਾਣ ਕਰ ਦਾਂਗੇ ਬਾਈ, ਮਾਣ ਤਾਣ ਕਰ ਦਾਂਗੇ ਬਾਈ ਮਾਣ।
ਆ ਇਕੱਠੀਆਂ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਜੇ ਕਿਸੇ ਨੇ ਦੋ ਲੈਣੀਆਂ ਹੋਈਆਂ ਜਾਂ ਤਿੰਨ ਇਕੱਠੀਆਂ ਲੈਣੀਆਂ ਹੋਈਆਂ। ਇਹ ਆ ਗਈ ਤੋਕੜ ਗੱਬਣ, ਇਹ ਤਾਜ਼ੀ ਆ ਬਾਈ?
ਇਹ ਬਾਈ ਤਾਜ਼ੀ ਸੂਈ ਆ,
ਇਹਦਾ ਸੂਆ ਕਿੰਨੇ ਕੁ ਦਿਨ ਦਾ? ਤੋਰ ਦੋ ਜੀ।
ਇਹਨੂੰ ਹੋ ਗਏ ਬਾਈ ਦਸ ਕੁ ਦਿਨ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਮਗਰ ਇਹਦੇ,
ਇਹਦੇ ਨਾਲ ਇਹਦੇ ਆ ਗਿਆ ਮੇਲ ਕਾਫ, ਉਹ ਆ ਗਿਆ ਜਰਸੀ ਦਾ ਹਨਾ।
ਉਹ ਜਰਸੀ ਦਾ ਆ ਗਿਆ।
ਇਹਦਾ ਸੂਆ ਹੋ ਗਿਆ ਦਸਾਂ ਬਾਰਾਂ ਦਿਨਾਂ ਦਾ, ਦਸਾਂ ਬਾਰਾਂ ਦਿਨਾਂ ਦੀ ਸੂਈ ਥੱਲੇ ਦੁੱਧ ਹਾਜ਼ਰ ਕਿੰਨਾ ਹੁਣ?
ਦੁੱਧ ਬਾਈ ਦਸ ਲੀਟਰ ਤਿਆਰ ਆ ਇਹ ਥੱਲੇ,
ਦਸ ਕਿਲੋ ਡੰਗ ਦੋ ਡੰਗ ਚੋਣ ਵਾਲਾ ਹਾਜ਼ਰ ਹੈ।
ਹਾਜ਼ਰ ਆ ਬਾਈ।
ਤੇ ਇਹਦਾ ਆਪਣਾ ਸੂਆ ਕਿਹੜਾ ਆ ਗਿਆ?
ਸੂਆ ਦੂਜਾ ਬਾਈ।
ਸੂਆ ਦੂਜਾ ਆ ਗਿਆ, ਨਾਲ ਆ ਗਿਆ ਮੇਲ ਕਾਫ। ਇਹ ਐਚ ਐਫ ਚ ਆ ਗਈ ਹੈ ਨਾ।
ਹਾਂਜੀ ਬਾਈ, ਇਹ ਐਚ ਐਫ ਕ੍ਰੋਸ ਚ ਆ ਗਈ।
ਚਵਾ ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਓਕੇ ਆ ਬਾਈ, ਇੱਕ ਨੰਬਰ।
ਤੇ ਬਾਕੀ ਥਾਣੇ ਨੂੰ ਮੱਝਾਂ ਨਾਲ ਦਾ ਹੀ ਲੱਗਿਆ ਤਕਰੀਬਨ, ਜਾਨ ਆ ਗਈ ਫੁੱਲ ਬੱਚੀ ਚ।
ਖਾਣਾ ਮੱਝਾਂ ਨਾਲ ਦਾ ਲੱਗਾ।
ਨਾਲ ਆ ਗਿਆ ਮੇਲ ਕਾਫ, ਦਸਾਂ ਕੁ ਦਿਨਾਂ ਦਾ ਸੂਆ ਇਹਦਾ, ਤੇ ਦਸ ਕਿਲੋ ਦੁੱਧ ਬਾਈ, ਉਹ ਡੰਗ ਤੋਂ ਡੰਗ ਚੋਣ ਵਾਲਾ ਦਸ ਕਿਲੋ ਹਾਜ਼ਰ ਆ।
ਦਸ ਕਿੱਲੋ ਦੁੱਧ ਤਿਆਰ ਆ ਬਾਈ। ਹਾਂ, ਡੰਗ ਦੋ ਡੰਗ ਚੋਣਾ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਵੀ ਬਾਈ ਅਠਾਈ ਹਜ਼ਾਰ ਮੁੱਲ ਆ।
ਮੈਲੇ ਤਾਂ ਨਹੀਂ ਲੱਗੀ ਅਜੇ?
ਨਹੀਂ ਬਾਈ, ਹਜੇ ਨਹੀਂ।
ਮੈਲੇ ਚੱਲ ਕੇ ਵੱਧ ਸਕਦੀ ਹੈ ਹਨਾ ਕਿਲੋ ਦੋ ਕਿਲੋ, ਕਿਉਂਕਿ ਬਾਕੀ ਤੁਹਾਨੂੰ ਗੱਲ ਹੋਰ ਦੱਸ ਦਿੰਦਾ, ਪਸ਼ੂ ਜਦੋਂ ਅੱਗੇ ਦੀ ਅੱਗੇ ਆਉਂਦਾ, ਜਦੋਂ ਕਿਸੇ ਕਿੱਲੇ ਤੇ ਜਾ ਕੇ ਰੁਕ ਜਾਂਦਾ, ਉੱਥੇ ਕਿਲੋ ਦੋ ਕਿਲੋ ਦੁੱਧ ਵੱਧ ਜਾਂਦਾ ਹੁੰਦਾ।
ਵੱਧ ਸਕਦੀ ਆ, ਦੁੱਧ ਤਾਂ ਵਧੂ ਬਾਈ ਹਜੇ। ਹੂੰ।
ਇਹਦੇ ਪੈਸੇ ਕਿੰਨੇ?
ਇਹਦਾ ਵੀ ਬਾਈ ਅਠਾਈ ਹਜ਼ਾਰ ਮੁੱਲ ਆ।
ਜਮਾ ਫਿਕਸ ਜੀ, ਇਹ ਅਠਾਈ ਦੀ ਹੋ ਜੂ।
ਹਾਂਜੀ ਹਾਂਜੀ, ਇਹਦਾ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਤੇ ਠੀਕ ਹੈ ਗੱਲ। ਆ ਮੱਝ, ਇਹਦਾ ਸੂਆ ਕਿਹੜਾ?
ਇਹ ਬਾਈ ਦੂਜੇ ਸੂਏ ਆ ਮੱਝ।
ਦੂਜਾ ਸੂਆ। ਸੂਆ ਕਿੰਨੇ ਕੁ ਟਾਈਮ ਦਾ ਹੋਊ ਇਹਦਾ?
ਇਹਨੂੰ ਹੋ ਗਏ ਬਾਈ ਚਾਰ ਪੰਜ ਮਹੀਨੇ ਸੂਈ ਨੂੰ।
ਚਾਰ ਪੰਜ ਮਹੀਨਿਆਂ ਦਾ।
ਹਾਂਜੀ, ਗੱਭਣ ਵੀ ਆ ਮਹੀਨੇ ਦੀ ਬਾਈ।
ਗੱਭਣ ਵੀ ਆ। ਹੁਣ ਹਾਜ਼ਰ ਕਿੰਨਾ ਦੁੱਧ ਇਸ ਟਾਈਮ?
ਇਹ ਥੱਲੇ ਬਾਈ ਗਿਆਰਾਂ ਲੀਟਰ ਤਿਆਰ ਆ ਹੁਣ ਦੁੱਧ।
ਗਿਆਰਾਂ ਕਿਲੋ ਹਾਜ਼ਰ।
ਹਾਂਜੀ।
ਤੇ ਕੱਦ ਆ ਗਿਆ ਸੱਜਣੋ ਮੱਝ ਦਾ ਚੰਗਾ, ਜਾਨ ਵੀ ਚੰਗੀ ਆ ਤੇ ਬਾਡੀ ਵੀ ਪੂਰੀ ਕਾਮਯਾਬ ਹੀ ਕਹਿ ਸਕਦੇ ਆਪਾਂ। ਆਰਡਰ ਰੱਖਦੀ ਆ ਫਿਕਸ, ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਇੱਕ ਸਿੰਗ ਜ਼ਰੂਰ ਢੈਲਾ ਇੱਕ ਬੰਨੇ ਨੂੰ ਉਹ ਦਿਖਾ ਦੀ ਵੀ ਉਦਾਂ ਕੋਈ ਕਮੀ ਨਹੀਂ ਹੈਗੀ ਬਾਡੀ 'ਚ, ਬਾਡੀ 'ਚ ਕੋਈ ਕਮੀ ਪੇਸ਼ੀ ਨਹੀਂ, ਕੱਦ ਵੀ ਫੁੱਲ ਵੱਡਾ ਤੇ ਪੂਰੀ ਚੜਾਈ 'ਚ ਆ ਗਈ।
ਹੂੰ, ਸਿੰਘ ਤਾਂ ਹੈਗਾ ਬਾਈ।
ਮੈਂ ਕਹਿੰਦਾ ਖੋਲੀਏ ਅੱਜ ਆ ਨਾ।
ਹਾਂ ਬਾਈ, ਖੋਲੀ ਅੱਜ।
ਇਹ ਆਪਣੇ ਕੋਲ ਘਰੇ ਲਿਆਂਦੀ ਸੀ ਤਾਜੀ ਹੈ ਨਾ?
ਘਰੇ ਲਿਆਂਦੀ ਸੀ ਬਾਈ ਇਹ ਤਾਜੀ।
ਤਾਜੀ ਦਾ ਕਿੰਨਾ ਕੁ ਦੁੱਧ ਸੀ ਇਹਦਾ ਭਾਈ?
ਤਾਜੀ ਦਾ ਬਾਈ ਸੀਗਾ ਇਹਦਾ ਪੰਦਰਾਂ ਲੀਟਰ ਦੁੱਧ।
ਗਿਆਰਾਂ ਇਸ ਟਾਈਮ ਡੰਗ ਤੋਂ ਡੰਗ ਚੋਣ ਵਾਲਾ ਹਾਜ਼ਰਾ, ਚਬਾ ਦਾਂਗੇ ਦੋ ਟਾਈਮ।
ਚੋਣ ਵਾਲਾ ਹੈਗਾ ਬਾਈ, ਚਵਾ ਕੇ ਚਵਾ ਕੇ ਦੇਵਾਂਗੇ ਬਾਈ ਦੋ ਟਾਈਮ।
ਨਾਲ ਇਹਦੇ ਆ ਗਿਆ ਮੇਰਾ ਖਿਆਲ ਆ ਮੇਲ ਕਾਫ ਨਾ। ਆ ਬੱਚੇ ਤੇ ਵੀ ਮਾਰ ਦੀ ਕਰੀ ਕੈਮਰਾ ਇੱਧਰ, ਆ ਵੀ ਤੁਹਾਨੂੰ ਨਾਲੇ ਮਿਲੂਗਾ ਮੇਲ ਕਾਫ।
ਹਾਂਜੀ, ਮੇਲ ਕਰ ਦੇ।
ਬੱਚੇ ਦੀ ਮਿਲਦੀ ਆ।
ਹਾਂਜੀ ਬਾਈ, ਬੱਚੇ ਤੇ ਮਿਲੂਗਾ।
ਗੱਬਣ ਕਿੰਨੇ ਟਾਈਮ ਦੱਸਿਆ?
ਗੱਭਣ ਮਹੀਨੇ ਦੀ ਬਾਈ।
ਚਬਾਈ ਦੀ ਕਿਵੇਂ ਆ?
ਚਵਾਈ ਦੀ ਓਕੇ ਆ ਵੀਰੇ।
ਚੀੜੀ ਤਾਂ ਨਹੀਂ?
ਨਹੀਂ ਨਹੀਂ, ਕੋਈ ਸਰਲਾ ਸੱਟਾ ਨਹੀਂ ਵੀਰੇ, ਪੂਰੀ ਓਕੇ ਆ।
ਸਰਲਾ ਸਿੱਟਾ ਕੋਈ? ਥਣ ਦਿਖਾ ਦੀ ਗਰੀ ਨੇੜੇ ਲਾ ਕੇ। ਬਾਕੀ ਥਣ ਦਾ ਸਾਈਜ਼ ਤੁਹਾਨੂੰ ਦੱਸ ਦੂਗਾ। ਚਬਾਈ ਦੀ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ ਓਕੇ ਦੀ ਰਿਪੋਰਟ ਆ। ਇੱਕ ਮਹੀਨੇ ਦੀ ਗੱਭਣ ਆ, ਕੱਦ ਹੈਗਾ ਫੁੱਲ ਵੱਡਾ ਤੇ ਸੂਆ ਆ ਗਿਆ ਦੂਜਾ, ਨਾਲ ਇਹਦੇ ਆ ਗਿਆ ਮੇਲ ਕਾਫ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਾਈ ਸੱਤਰ ਹਜ਼ਾਰ ਆ ਮੁੱਲ ਜੀ।
ਸੱਤਰ ਚ ਹੋ ਜੂ ਮਾਨਤਾਨ?
ਕਰ ਦਾਂਗੇ ਮਾਣ ਤਾਣ ਬਾਈ।
ਕਿੰਨਾ ਕੁ ਫਿਕਸ ਜਾ?
ਦੇ ਦਾਂਗੇ ਲਾਸਟ ਪੈਂਹਠ ਹਜ਼ਾਰ ਦੀ।
ਜਮਾ ਫਿਕਸ ਫਿਕਸ ਪੈਂਹਠ ਹਜ਼ਾਰ ਦੀ ਹੋ ਜੂਗੀ, ਉਹਦੇ ਚ ਜ਼ਿਆਦਾ ਪਰੇਸ਼ਾਨ ਨਾ ਕਰਿਓ ਬਾਈ ਨੂੰ।
ਫਿਕਸ ਦੇ ਦਾਂਗੇ ਪੈਂਹਠ।
ਕੰਮ ਤੁਹਾਨੂੰ ਮੈਂ ਤਕਰੀਬਨ ਸਾਰੇ ਪਸ਼ੂਆਂ ਦਾ ਰੇਟ ਫਿਕਸ ਫਿਕਸ ਜਿਹਾ ਹੀ ਕਰਾਤਾ ਅੱਜ। ਨੰਬਰ ਬੋਲ ਦਿਓ ਜੀ।
ਨੰਬਰ ਬਾਈ ਸਤਾਸੀ ਦੋ ਨੱਬੇ ਸਤਾਨਵੇਂ ਅੱਠ ਸੌ ਇਕਾਹਠ, ਅਠਾਨਵੇਂ ਪੰਜ ਸਤਵੰਜਾ ਅਠਾਨਵੇਂ ਇੱਕ ਸੌ ਬਾਈ।
ਤੇ ਨੰਬਰ ਬਾਈ ਦੇ ਮੈਂ ਦੋਹੇ ਵੀਡੀਓ 'ਚ ਹੀ ਲਾ ਦੂੰਗਾ। ਜਿਹੜੇ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਬੱਚੀ ਪਸੰਦ ਆਊਗੀ ਜਾਂ ਝੋਟੀ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।